ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਅੱਜ ਮੇਰਾ ਪੰਜਾਬ ਵਿੱਚ ਅਸੀਂ ਗੱਲ ਕਰਨੀ ਹੈ ਬਹੁਤ ਸਾਰੇ ਪੰਜਾਬੀਆਂ ਦੇ ਲਾਲਚੀ ਹੋ ਜਾਣ ਬਾਰੇ, ਜੋ ਚੰਦ ਪੈਸਿਆਂ ਦੇ ਲਾਲਚ ਵਿੱਚ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹਨ। ਪੰਜਾਬ ਦੇ ਦੁਸ਼ਮਣ ਅਜਿਹੇ ਪੰਜਾਬੀਆਂ ਤੋਂ ਤੁਸੀਂ ਤਾਂ ਹੀ ਬਚ ਸਕਦੇ ਹੋ ਜੇਕਰ ਖਾਣ ਪੀਣ ਵਾਲੀਆਂ ਵਸਤਾਂ ਨੂੰ ਖਰੀਦਣ ਤੋਂ ਪਹਿਲਾਂ ਇਸ ਗੱਲ ਦੀ ਘੋਖ ਪੜਤਾਲ ਚੰਗੀ ਤਰ੍ਹਾਂ ਕਰ ਲਵੋਗੇ ਕਿ ਉਹਨਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਤਾਂ ਨਹੀਂ ਹੈ। ਪੰਜਾਬ ਵਿੱਚ ਇੱਕ ਸਾਲ ਦੇ ਦੌਰਾਨ ਪਨੀਰ ਦੇ ਉਨਾਹਠ, ਦੇਸੀ ਘਿਓ ਦੇ ਅਠਾਈ ਸੈਂਪਲ ਅਨਸੇਫ ਮਿਲੇ ਹਨ। ਇਸ ਸਾਲ ਲਏ ਗਏ ਕੁੱਲ ਪੰਜ ਸੌ ਇਕੱਤੀ ਸੈਂਪਲਾਂ ਵਿੱਚੋਂ ਇੱਕ ਸੌ ਛਿਆਨਵੇਂ ਸੈਂਪਲ ਸਬ ਸਟੈਂਡਰਡ ਪਾਏ ਗਏ ਹਨ। ਮਤਲਬ ਕਹਿਣ ਦਾ ਇਹ ਹੋਇਆ ਕਿ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਅਗਰ ਲੋਕ ਖਾ ਲੈਂਦੇ ਹਨ ਤਾਂ ਉਹਨਾਂ ਦੀ ਸਿਹਤ ਨੂੰ ਲਾਭ ਹੋਣ ਦੀ ਬਜਾਏ ਸਿੱਧਾ ਸਿੱਧਾ ਨੁਕਸਾਨ ਹੁੰਦਾ ਹੈ। ਮਿਲਾਵਟਖੋਰਾਂ ਦੇ ਖਿਲਾਫ ਕੰਮ ਕਰ ਰਹੀਆਂ ਟੀਮਾਂ ਨੂੰ ਇਹਨਾਂ ਸੈਂਪਲਾਂ ਵਿੱਚ ਕੈਮੀਕਲਾਂ ਦੀ ਮਿਲਾਵਟ ਮਿਲੀ ਹੈ। ਕਈ ਹੋਰ ਤਰ੍ਹਾਂ ਦੀਆਂ ਚੀਜ਼ਾਂ ਵੀ ਇਹਨਾਂ ਸੈਂਪਲਾਂ ਦੇ ਵਿੱਚ ਮਿਲੀਆਂ ਹਨ। ਦੁੱਧ ਦੇ ਤਿੰਨ ਸੌ ਦਸ ਸੈਂਪਲਾਂ ਵਿੱਚੋਂ ਬਿਆਸੀ ਸੈਂਪਲ ਸਬ ਸਟੈਂਡਰਡ ਪਾਏ ਗਏ ਹਨ। ਕਹਿਣ ਦਾ ਭਾਵ ਇਹ ਹੋਇਆ ਕਿ ਲਗਭਗ ਤੀਸਰਾ ਹਿੱਸਾ ਜਿਹੜਾ ਦੁੱਧ ਲੋਕਾਂ ਨੂੰ ਸਪਲਾਈ ਹੁੰਦਾ ਰਿਹਾ ਹੈ, ਉਹ ਸਬ ਸਟੈਂਡਰਡ ਸੀ। ਇਸ ਦੁੱਧ ਦੇ ਬਦਲੇ ਆਮ ਲੋਕਾਂ ਵੱਲੋਂ ਭੁਗਤਾਨ ਤਾਂ ਪੂਰਾ ਕੀਤਾ ਗਿਆ, ਪਰੰਤੂ ਉਸ ਵਿੱਚ ਉਹ ਸਾਰੇ ਪੌਸ਼ਟਿਕ ਤੱਤਵ ਨਹੀਂ ਸਨ ਜਿਹੜੇ ਦੁੱਧ ਵਿੱਚ ਹੋਣੇ ਚਾਹੀਦੇ ਹਨ। ਮਿਲਾਵਟਖੋਰੀ ਨੇ ਇਹਨਾਂ ਪੌਸ਼ਟਿਕ ਤੱਤਵਾਂ ਨੂੰ ਖੋਰਾ ਲਾ ਦਿੱਤਾ ਹੋਇਆ ਸੀ। ਅੱਜ ਮੇਰਾ ਪੰਜਾਬ ਉਹ ਪੰਜਾਬ ਨਹੀਂ ਰਿਹਾ ਜਿਸ ਵਿੱਚ ਕਦੇ ਦੁੱਧ ਦੀਆਂ, ਦੇਸੀ ਘਿਓ ਦੀਆਂ ਨਦੀਆਂ ਵਗਦੀਆਂ ਸਨ। ਆਮ ਲੋਕਾਂ ਨੂੰ ਹੁਣ ਦੁੱਧ ਅਤੇ ਦੇਸੀ ਘਿਓ ਸਹਿਜ ਤਰੀਕੇ ਨਾਲ ਮਿਲ ਤਾਂ ਜਾਂਦਾ ਹੈ, ਪਰੰਤੂ ਇਸ ਗੱਲ ਦੀ ਕੋਈ ਗਾਰੰਟੀ ਨਹੀਂ ਹੁੰਦੀ ਕਿ ਜਿਹੜਾ ਦੁੱਧ ਅਤੇ ਦੇਸੀ ਘਿਓ ਉਹ ਇਸਤੇਮਾਲ ਕਰ ਰਹੇ ਹਨ, ਉਹ ਸ਼ੁੱਧ ਹੈ ਵੀ ਜਾਂ ਨਹੀਂ। ਹੈਰਾਨੀ ਦੀ ਗੱਲ ਇਹ ਹੈ ਕਿ ਮਿਲਾਵਟਖੋਰੀ ਦੇ ਮਾਮਲੇ ਵਿੱਚ ਪਿਛਲੇ ਪੰਜ ਸਾਲਾਂ ਦੌਰਾਨ ਇੱਕ ਸੌ ਪੰਤਾਲੀ ਲੋਕਾਂ ਨੂੰ ਪੰਜਾਬ ਵਿੱਚ ਸਜ਼ਾ ਵੀ ਹੋ ਚੁੱਕੀ ਹੈ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦਾਅਵਾ ਕੀਤਾ ਹੈ ਕਿ ਸਰਕਾਰ ਮਿਲਾਵਟਖੋਰਾਂ ਦੇ ਖਿਲਾਫ ਪੂਰੀ ਕਮਰ ਕੱਸੇ ਹੋਏ ਹੈ। ਇਹੀ ਕਾਰਨ ਹੈ ਕਿ ਸਰਕਾਰ ਵੱਲੋਂ ਗਠਿਤ ਕੀਤੀਆਂ ਗਈਆਂ ਟੀਮਾਂ ਇਸ ਗੱਲ ਦਾ ਪਤਾ ਲਗਾਉਣ ਵਿੱਚ ਲੱਗੀਆਂ ਹੋਈਆਂ ਹਨ ਕਿ ਮਾਰਕੀਟ ਵਿੱਚ ਦੇਸੀ ਘਿਓ, ਜੋ ਕਿ A one ਅਤੇ A to category ਦਾ ਵਿਕ ਰਿਹਾ ਹੈ, A one category ਦੇ ਦੇਸੀ ਘਿਓ ਲਈ ਛੇ ਸੌ ਤੋਂ ਲੈ ਕੇ ਇੱਕ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਲਏ ਜਾ ਰਹੇ ਹਨ, ਜਦੋਂ ਕਿ A to category ਦੇ ਦੇਸੀ ਘਿਓ ਵਿੱਚ ਦੋ ਹਜ਼ਾਰ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਲਏ ਜਾ ਰਹੇ ਹਨ। ਜਾਂਚ ਕਰਨ ਵਾਲੀਆਂ ਟੀਮਾਂ ਇਸ ਗੱਲ ਦੀ ਤਹਿ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੀਆਂ ਹਨ ਕਿ ਮਾਰਕੀਟ ਵੱਲੋਂ ਦੇਸੀ ਘਿਓ ਲਈ A one ਅਤੇ A to category ਤੈਅ ਕਿਵੇਂ ਕੀਤੀ ਗਈ ਹੈ। ਖਾਣ ਪੀਣ ਦੀਆਂ ਚੀਜ਼ਾਂ ਦੇ ਮਾਮਲੇ ਵਿੱਚ ਚੰਗੀ ਗੱਲ ਇਹ ਹੈ ਕਿ ਪੰਜਾਬ ਦੇਸ਼ ਦਾ ਅਜਿਹਾ ਪਹਿਲਾ ਰਾਜ ਬਣ ਗਿਆ ਹੈ ਜਿੱਥੇ ਬੱਚਿਆਂ ਲਈ ਵੇਚੇ ਜਾ ਰਹੇ ਐਨਰਜੀ ਡਰਿੰਕਸ ਤੇ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ। ਸਭ ਤੋਂ ਜ਼ਿਆਦਾ ਮਿਲਾਵਟ ਪਨੀਰ ਅਤੇ ਦੇਸੀ ਘਿਓ ਵਿੱਚ ਪਾਈ ਗਈ ਹੈ। ਪੰਜਾਬ ਦੇ ਸਿਹਤ ਮੰਤਰੀ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਖਾਣ ਪੀਣ ਵਾਲੀਆਂ ਇਹ ਚੀਜ਼ਾਂ ਕਿਸੇ ਜਾਣਕਾਰ ਸਰੋਤ ਤੋਂ ਹੀ ਖਰੀਦਣ ਜਾਂ ਫਿਰ ਇਹਨਾਂ ਨੂੰ ਘਰ ਵਿੱਚ ਹੀ ਬਣਾਉਣ।
ਇਹ ਜਾਣਕਾਰੀ Nabz Punjab Di ਨੇ ਨੈਸ਼ਨਲ ਅਖਬਾਰ ਅਮਰ ਉਜਾਲਾ ਤੋਂ ਲਈ ਹੈ, ਜਿਸ ਵਿੱਚ ਇਹ ਕਿਹਾ ਗਿਆ ਹੈ ਕਿ ਪੰਜਾਬ ਵਿੱਚ ਪਨੀਰ ਦੇ ਲਏ ਗਏ ਤੇਈ ਸੌ ਚਾਲੀ ਸੈਂਪਲਾਂ ਵਿੱਚੋਂ ਇੱਕ ਹਜ਼ਾਰ ਵਿੱਚ ਗੜਬੜ ਦੀ ਪਹਿਚਾਣ ਹੋਈ ਹੈ। ਦੁੱਧ ਦੇ ਪੱਚੀ ਸੌ ਉਨਾਹਠ ਸੈਂਪਲਾਂ ਵਿੱਚੋਂ ਸੱਤ ਸੌ ਸੈਂਪਲ ਜਿਹੜੇ ਨੇ ਉਹ ਮਾਨਕਾਂ ਦੇ ਅਨੁਸਾਰ ਖਰੇ ਨਹੀਂ ਉਤਰੇ ਹਨ। ਠੀਕ ਇਸੇ ਪ੍ਰਕਾਰ ਦੇਸੀ ਘਿਓ, ਮਸਾਲੇ, ਮਿਠਾਈਆਂ, ਫਲ, ਸਬਜ਼ੀਆਂ ਵਿੱਚ ਵੀ ਗੜਬੜੀ ਪਾਈ ਗਈ ਹੈ। ਸਰਕਾਰ ਨੇ ਉਂਝ ਤਾਂ ਹਰ ਜ਼ਿਲ੍ਹੇ ਵਿੱਚ Food Safety on Wheels mobile lab unit ਤਾਇਨਾਤ ਵੀ ਕੀਤੀ ਹੋਈ ਹੈ। ਇਹ ਯੂਨਿਟ ਪਿੰਡਾਂ, ਸ਼ਹਿਰਾਂ ਵਿੱਚ ਘੁੰਮ-ਘੁੰਮ ਕੇ ਮੌਕੇ ਤੇ ਸੈਂਪਲ ਲੈ ਕੇ ਇਸ ਗੱਲ ਦੀ ਪੜਤਾਲ ਕਰਦੀਆਂ ਹਨ ਕਿ ਲੋਕਾਂ ਨੂੰ ਉਪਲਬਧ ਹੋ ਰਹੀਆਂ ਚੀਜ਼ਾਂ ਵਿੱਚ ਮਿਲਾਵਟ ਕੀਤੀ ਹੋਈ ਹੈ ਜਾਂ ਨਹੀਂ। ਆਮ ਲੋਕਾਂ ਨੂੰ ਵੀ ਇਹ ਸੁਵਿਧਾ ਹੁੰਦੀ ਹੈ ਕਿ ਉਹ ਇਹਨਾਂ ਮੋਬਾਈਲ ਲੈਬ ਯੂਨਿਟਾਂ ਤੋਂ ਆਪਣੇ ਘਰ ਖਰੀਦ ਕੇ ਲਿਆਂਦੀਆਂ ਗਈਆਂ ਖਾਣ ਪੀਣ ਦੀਆਂ ਚੀਜ਼ਾਂ ਦੀ ਜਾਂਚ ਕਰਵਾ ਲੈਣ। Nabz Punjab Di ਮੰਨਦਾ ਹੈ ਕਿ ਇਹ ਮੋਬਾਈਲ ਯੂਨਿਟ ਅਤੇ ਸਰਕਾਰ ਵੱਲੋਂ ਕੀਤੇ ਉਪਰਾਲੇ ਉਤਨੇ ਜ਼ਿਆਦਾ ਨਹੀਂ ਹਨ ਜਿਤਨੇ ਦੀ ਪੰਜਾਬ ਵਿੱਚ ਇਸ ਵੇਲੇ ਲੋੜ ਹੈ। ਜਦੋਂ ਸਾਡੇ ਆਲੇ ਦੁਆਲੇ ਮਿਲਣ ਵਾਲੀਆਂ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਮਿਲਾਵਟ ਆਮ ਜਿਹੀ ਗੱਲ ਹੋ ਗਈ ਹੋਵੇ, ਤਾਂ ਫਿਰ ਉਸ ਦੀ ਪੜਤਾਲ ਬਹੁਤ ਗਹਿਰੇ ਲੈਵਲ ਤੇ ਹੋਣਾ ਜ਼ਰੂਰੀ ਹੋ ਜਾਂਦਾ ਹੈ। ਅੱਜ ਮੇਰੇ ਪੰਜਾਬ ਦਾ ਮਾਹੌਲ ਕੁਝ ਇਸ ਤਰ੍ਹਾਂ ਦਾ ਬਣ ਗਿਆ ਹੈ ਕਿ ਆਮ ਲੋਕਾਂ ਦਾ ਭਰੋਸਾ ਜਿੱਥੇ ਬਹੁਤ ਸਾਰੇ ਦੁਕਾਨਦਾਰਾਂ ਤੋਂ ਉੱਠਣਾ ਸ਼ੁਰੂ ਹੋ ਗਿਆ ਹੈ, ਉੱਥੇ ਇੰਜ ਲੱਗਦਾ ਹੈ ਜਿਵੇਂ ਕੋਈ ਭਰੋਸੇਯੋਗ ਬਚਿਆ ਹੀ ਨਾ ਹੋਵੇ। ਅਜਿਹੇ ਵਿੱਚ ਸਿਰਫ ਤੇ ਸਿਰਫ ਜਾਗਰੂਕਤਾ ਹੀ ਇੱਕ ਅਜਿਹਾ ਹਥਿਆਰ ਹੈ ਜਿਸ ਨੂੰ ਅਪਣਾ ਕੇ ਅਸੀਂ ਆਪਣੀਆਂ ਖਾਣ ਪੀਣ ਵਾਲੀਆਂ ਵਸਤਾਂ ਦੀ ਅਸਲੀਅਤ ਚੈੱਕ ਕਰ ਸਕਦੇ ਹਾਂ। ਘਰ ਵਿੱਚ ਹੀ ਪਨੀਰ ਅਤੇ ਦੁੱਧ ਚੈੱਕ ਕਰਨ ਦੇ ਤਰੀਕੇ ਸਾਨੂੰ ਸਿੱਖਣੇ ਪੈਣਗੇ। ਅਸੀਂ ਬਹੁਤ ਜਲਦ ਤੁਹਾਡੇ ਵਾਸਤੇ ਅਜਿਹੀ ਵੀਡੀਓਜ਼ ਲੈ ਕੇ ਆਵਾਂਗੇ ਜਿਨ੍ਹਾਂ ਵਿੱਚ ਖਾਣ ਪੀਣ ਦੀਆਂ ਆਮ ਵਸਤਾਂ ਨੂੰ ਚੈੱਕ ਕਰਨ ਦੀ ਵਿਗਿਆਨਿਕ ਵਿਧੀ ਦੱਸੀ ਗਈ ਹੋਵੇ। ਹੁਣ ਥੋੜੀ ਗੱਲ ਕਰਦੇ ਹਾਂ ਪਨੀਰ ਬਣਾਉਣ ਦੀ ਵਿਧੀ ਬਾਰੇ। ਟ੍ਰੈਡੀਸ਼ਨਲ ਤਰੀਕੇ ਨਾਲ ਦੁੱਧ ਨੂੰ ਫਟਾ ਕੇ ਪਨੀਰ ਬਣਾਉਣ ਬਣਾਇਆ ਜਾਂਦਾ ਸੀ। ਸੌ ਗ੍ਰਾਮ ਅਸਲੀ ਪਨੀਰ ਵਿੱਚ ਅਠਾਰਾਂ ਤੋਂ ਵੀਹ ਗ੍ਰਾਮ ਚੰਗੀ ਕੁਆਲਿਟੀ ਦਾ ਪਨੀਰ ਹੁੰਦਾ ਹੈ। ਇਹ ਪ੍ਰੋਟੀਨ ਸਾਡੇ ਸਰੀਰ ਦੀ ਮਾਸਪੇਸ਼ੀਆਂ ਨੂੰ ਜ਼ਰੂਰੀ ਨੌਂ ਤਰ੍ਹਾਂ ਦੇ ਅਮੀਨੋ ਐਸਿਡ ਪ੍ਰਦਾਨ ਕਰਦਾ ਹੈ। ਇਸ ਦੇ ਉਲਟ ਵੈਜੀਟੇਬਲ ਆਇਲ ਨਾਲ ਤਿਆਰ ਕੀਤਾ ਗਿਆ ਐਨਾਲੋਗ ਪਨੀਰ ਖਾਣ ਪੀਣ ਨਾਲ ਕੋਲੇਸਟ੍ਰੋਲ ਦੀ ਮਾਤਰਾ ਘੱਟ ਹੋ ਸਕਦੀ ਹੈ, ਪਰੰਤੂ ਇਸ ਤਰ੍ਹਾਂ ਦੇ ਪ੍ਰੋਟੀਨ ਵਿੱਚ ਸੋਡੀਅਮ ਅਤੇ ਟਰਾਂਸਫੈਟ ਦੀ ਬਹੁਤ ਜ਼ਿਆਦਾ ਮਾਤਰਾ ਸਿਹਤ ਨੂੰ ਨੁਕਸਾਨ ਪਹੁੰਚਾਉਂਦੀ ਹੈ। ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਆਰਟੀਫੀਸ਼ੀਅਲ ਪਨੀਰ, ਜੋ ਕਿ ਵੈਜੀਟੇਬਲ ਆਇਲ ਨਾਲ ਬਣਾਇਆ ਜਾਂਦਾ ਹੈ, ਉਸ ਦੇ ਪ੍ਰਯੋਗ ਨੂੰ ਵੀਹ ਸੌ ਇੱਕੀ ਵਿੱਚ ਪਰਮਿਸ਼ਨ ਦੇ ਦਿੱਤੀ ਗਈ ਸੀ। ਇਹੀ ਕਾਰਨ ਹੈ ਕਿ ਮਹਾਰਾਸ਼ਟਰ ਵਿੱਚ F D A ਨੇ ਗ੍ਰਾਹਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਆਪਣੇ ਹੋਟਲਾਂ ਅਤੇ ਰੈਸਟੋਰੈਂਟਾਂ ਦੇ ਮਾਲਕਾਂ ਨੂੰ ਇਹ ਨਿਰਦੇਸ਼ ਦਿੱਤੇ ਹਨ ਕਿ ਉਹ ਮੈਨਿਊ ਦੇ ਵਿੱਚ ਇਸ ਗੱਲ ਦਾ ਜ਼ਿਕਰ ਜ਼ਰੂਰ ਕਰਨ ਕਿ ਜਿਹੜਾ ਪਨੀਰ ਗ੍ਰਾਹਕਾਂ ਨੂੰ ਪਰੋਸ ਰਹੇ ਹਨ, ਉਹ ਤਿਆਰ ਕਿੱਦਾਂ ਕੀਤਾ ਗਿਆ ਹੈ। ਮੈਨਿਊ ਵਿੱਚ ਇਸ ਗੱਲ ਦੀ ਜ਼ਿਕਰ ਸਾਫ਼ ਹੋਣਾ ਚਾਹੀਦਾ ਹੈ ਕਿ ਜਿਹੜਾ ਪਨੀਰ ਗ੍ਰਾਹਕਾਂ ਨੂੰ ਪਰੋਸਿਆ ਜਾਏਗਾ, ਉਹ ਦੁੱਧ ਨਾਲ ਬਣਿਆ ਹੋਏਗਾ ਜਾਂ ਫਿਰ ਵੈਜੀਟੇਬਲ ਆਇਲ ਦੀ ਪ੍ਰੋਸੈਸਿੰਗ ਦੇ ਨਾਲ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਸ ਤਰ੍ਹਾਂ ਦੀ ਪਹਿਲ ਪੰਜਾਬ ਵਿੱਚ ਵੀ ਜ਼ੀਰੋ ਗਰਾਊਂਡ ਲੈਵਲ ਤੇ ਕਰੇਗੀ, ਜਿਸ ਨਾਲ ਪੰਜਾਬੀਆਂ ਨੂੰ ਇਸ ਗੱਲ ਦਾ ਸਾਫ਼-ਸਾਫ਼ ਪਤਾ ਹੋਵੇਗਾ ਕਿ ਉਹ ਕਿਸ ਤਰ੍ਹਾਂ ਦੀ ਚੀਜ਼ ਦਾ ਸੇਵਨ ਕਰ ਰਹੇ ਹਨ।
ਹੁਣ ਇੱਕ ਖਬਰ ਉਹਨਾਂ ਨਾਬਾਲਿਗ ਬੱਚਿਆਂ ਅਤੇ ਉਹਨਾਂ ਦੇ ਮਾਪਿਆਂ ਨਾਲ ਸੰਬੰਧਿਤ, ਜਿਹੜੇ ਲਾਇਸੈਂਸ ਨਹੀਂ ਹੋਣ ਕਰਕੇ ਆਪਣੇ ਮਾਪੇ ਦੇ ਸਕੂਟਰ ਜਾਂ ਕਾਰ ਲੈ ਕੇ ਸੜਕਾਂ ਉੱਤੇ ਨਿਕਲ ਜਾਂਦੇ ਨੇ। ਚੰਡੀਗੜ੍ਹ ਦੀ ਇੱਕ ਜ਼ਿਲ੍ਹਾ ਅਦਾਲਤ ਨੇ ਸੁਣਾਏ ਆਪਣੇ ਫੈਸਲੇ ਵਿੱਚ ਇੱਕ ਨਾਬਾਲਗ ਮੁੰਡੇ ਵੱਲੋਂ ਟ੍ਰੈਫਿਕ ਨਿਯਮਾਂ ਤੋੜਨ ਕਰਕੇ ਸਜ਼ਾ ਉਸ ਦੀ ਮਾਂ ਨੂੰ ਦਿੱਤੀ ਗਈ ਹੈ। ਅਦਾਲਤ ਨੇ ਇਹ ਨਾਬਾਲਗ ਬੱਚੇ ਦੀ ਮਾਂ ਨੂੰ ਸੱਤ ਦਿਨਾਂ ਵਾਸਤੇ ਇੱਕ ਗਊਸ਼ਾਲਾ ਵਿੱਚ ਹਰ ਰੋਜ਼ ਦੋ ਘੰਟੇ ਲਈ ਸੇਵਾ ਅਤੇ ਸਾਫ਼ ਸਫਾਈ ਦਾ ਕੰਮ ਕਰਨ ਦੇ ਹੁਕਮ ਦਿੱਤੇ ਹਨ। ਚੰਡੀਗੜ੍ਹ ਪੁਲਿਸ ਨੇ ਇੱਕ ਨਾਬਾਲਗ ਬੱਚੇ ਨੂੰ ਬਿਨਾਂ ਲਾਇਸੈਂਸ ਗੱਡੀ ਚਲਾਉਣ ਦੇ ਦੋਸ਼ ਵਿੱਚ ਫੜਿਆ ਸੀ। ਇਸ ਮਾਮਲੇ ਦੀ ਸੁਣਵਾਈ ਜਦੋਂ ਅਦਾਲਤ ਵਿੱਚ ਹੋਈ ਤਾਂ ਅਦਾਲਤ ਨੇ ਬੱਚੇ ਨੂੰ ਨਹੀਂ ਬਲਕਿ ਉਸ ਦੀ ਮਾਂ ਨੂੰ ਦੋਸ਼ੀ ਠਹਿਰਾਇਆ। ਮੋਟਰ ਵਹੀਕਲ ਐਕਟ ਦੀ ਧਾਰਾ ਇੱਕ ਸੌ ਨੜਿੰਨਵੇਂ ਏ ਵਿੱਚ ਜਦੋਂ ਕੋਈ ਨਾਬਾਲਿਗ ਟ੍ਰੈਫਿਕ ਨਿਯਮਾਂ ਨੂੰ ਤੋੜਦਾ ਹੈ ਤਾਂ ਉਸ ਦੇ ਪਰਿਵਾਰਕ ਮੈਂਬਰ ਜਾਂ ਫਿਰ ਉਸ ਗੱਡੀ ਦੇ ਮਾਲਕ ਨੂੰ ਜ਼ਿੰਮੇਦਾਰ ਠਹਿਰਾਇਆ ਜਾਂਦਾ ਹੈ। ਇਸ ਕੇਸ ਵਿੱਚ ਅਜਿਹਾ ਹੀ ਹੋਇਆ। ਜਿਸ ਮਹਿਲਾ ਨੂੰ ਅਦਾਲਤ ਨੇ ਕਮਿਊਨਿਟੀ ਸੇਵਾ ਦੀ ਸਜ਼ਾ ਸੁਣਾਈ, ਉਹ ਟ੍ਰੈਫਿਕ ਨਿਯਮਾਂ ਨੂੰ ਤੋੜਨ ਵਾਲੇ ਬੱਚੇ ਦੀ ਮਾਂ ਸੀ। ਨਾਬਾਲਿਗ ਬੱਚਾ ਜਿਹੜੀ ਗੱਡੀ ਚਲਾ ਰਿਹਾ ਸੀ, ਉਸ ਦੀ ਮਾਲਕ ਵੀ ਬੱਚੇ ਦੀ ਮਾਂ ਹੀ ਸੀ। Nabz Punjab Di ਸਮੂਹ ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਬਦਲ ਚੁੱਕੇ ਭਾਰਤੀ ਕਾਨੂੰਨ ਤਹਿਤ ਹੁਣ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਵੀ ਬਹੁਤ ਸਖਤੀ ਵਰਤੀ ਜਾ ਰਹੀ ਹੈ। ਪੰਜਾਬ ਵਿੱਚ ਅਜਿਹੇ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਜਿਹੜੇ ਨਾਬਾਲਗ ਹੋਣ ਦੇ ਬਾਵਜੂਦ ਸਕੂਟਰ, ਕਾਰ ਜਾਂ ਹੋਰ ਤਰ੍ਹਾਂ ਦੀਆਂ ਗੱਡੀਆਂ ਲੈ ਕੇ ਸੜਕਾਂ ਉੱਤੇ ਉਤਰ ਆਉਂਦੇ ਹਨ। ਅਜਿਹੇ ਮਾਪਿਆਂ ਦੀ ਵੀ ਘਾਟ ਨਹੀਂ ਹੈ ਜਿਹੜੇ ਆਪਣੇ ਨਾਬਾਲਗ ਬੱਚਿਆਂ ਨੂੰ ਬਿਨਾਂ ਸੋਚੇ ਸਮਝੇ ਗੱਡੀਆਂ ਦੀ ਚਾਬੀ ਫੜਾ ਦਿੰਦੇ ਹਨ। ਚੰਡੀਗੜ੍ਹ ਦੀ ਅਦਾਲਤ ਵੱਲੋਂ ਇੱਕ ਬੱਚੇ ਦੀ ਗਲਤੀ ਕਰਕੇ ਉਸ ਦੀ ਮਾਂ ਨੂੰ ਮਿਲੀ ਸਜ਼ਾ ਇਸ ਗੱਲ ਦਾ ਪ੍ਰਮਾਣ ਹੈ ਕਿ ਅਜਿਹੀਆਂ ਸਜ਼ਾਵਾਂ ਹੁਣ ਪੰਜਾਬ ਦੇ ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਵੀ ਝੱਲਣੀਆਂ ਪੈ ਸਕਦੀਆਂ ਹਨ ਜੋ ਬਜ਼ਿੱਦ ਹੋ ਕੇ ਸਕੂਟਰ, ਕਾਰ ਵਰਗੀਆਂ ਗੱਡੀਆਂ ਲੈ ਕੇ ਸੜਕਾਂ ਤੇ ਨਿਕਲ ਪੈਂਦੇ ਹਨ। ਅਸੀਂ ਉਮੀਦ ਕਰਦੇ ਹਾਂ ਕਿ ਜਿੱਥੇ ਨਾਬਾਲਗ ਬੱਚੇ ਲਾਇਸੈਂਸ ਬਣਨ ਤੱਕ ਕਿਸੇ ਗੱਡੀ ਦੀ ਚਾਬੀ ਆਪਣੇ ਹੱਥ ਵਿੱਚ ਨਹੀਂ ਲੈਣਗੇ, ਉੱਥੇ ਉਹਨਾਂ ਦੇ ਮਾਪੇ ਵੀ ਆਮ ਹੁੰਦੀ ਜਾ ਰਹੀ ਇਸ ਲਾਪਰਵਾਹੀ ਨੂੰ ਖਤਮ ਕਰਨ ਲਈ ਅਹਿਮ ਰੋਲ ਅਦਾ ਕਰਨਗੇ। ਚੰਡੀਗੜ੍ਹ ਵਿੱਚ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਸਚਿਨ ਯਾਦਵ ਦੀ ਅਦਾਲਤ ਨੇ ਇੱਕ ਅਜਿਹੇ ਬੰਦੇ ਨੂੰ ਚਾਰ ਦਿਨ ਲਗਾਤਾਰ ਸੈਕਟਰ ਤੀਹ ਦੇ ਬਿਰਧ ਆਸ਼ਰਮ ਵਿੱਚ ਸੇਵਾ ਕਰਨ ਦੀ ਸਜ਼ਾ ਦੇ ਹੁਕਮ ਦਿੱਤੇ ਹਨ, ਜੋ ਕਿਸੇ ਪਬਲਿਕ ਪਲੇਸ ਤੇ ਸ਼ਰਾਬ ਪੀਣ ਦਾ ਦੋਸ਼ੀ ਸੀ। ਇਸ ਵਿਅਕਤੀ ਨੂੰ ਪੁਲਿਸ ਨੇ ਸਾਰਵਜਨਿਕ ਥਾਂ ਤੇ ਸ਼ਰਾਬ ਪੀਣ ਦੇ ਦੋਸ਼ ਹੇਠ ਫੜਿਆ ਸੀ। Nabz Punjab Di ਮੰਨਦਾ ਹੈ ਕਿ ਪੰਜਾਬ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਲੋਕ ਪਬਲਿਕ ਪਲੇਸਾਂ ਤੇ ਸ਼ਰਾਬ ਪੀਂਦੇ ਹਨ। ਪੰਜਾਬ ਵਿੱਚ ਕਈ ਦੁਕਾਨਾਂ ਜਾਂ ਰੇਹੜੀਆਂ ਦੇ ਬਾਹਰ ਕਾਰਾਂ ਵਿੱਚ ਬੈਠ ਕੇ ਵੀ ਸ਼ਰਾਬ ਪੀਣ ਦਾ ਚੱਲਣ ਹੈ। ਚੈਨਲ ਆਪਣੇ ਦਰਸ਼ਕਾਂ ਨੂੰ ਇਸ ਗੱਲ ਤੋਂ ਜਾਣੂ ਕਰਵਾਉਣਾ ਚਾਹੁੰਦਾ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ ਕਿ ਕਿਸੇ ਵੀ ਸਾਰਵਜਨਿਕ ਥਾਂ ਤੇ ਸ਼ਰਾਬ ਪੀਣਾ ਕਾਨੂੰਨਨ ਅਪਰਾਧ ਹੈ।
ਇਸ ਲਈ ਜ਼ਰੂਰੀ ਹੈ ਕਿ ਜੇਕਰ ਤੁਹਾਡਾ ਕੋਈ ਜਾਣਕਾਰ ਅਜਿਹਾ ਕੰਮ ਕਰ ਰਿਹਾ ਹੈ, ਤਾਂ ਉਸ ਨੂੰ ਇਸ ਤਰ੍ਹਾਂ ਦੀਆਂ ਸਜ਼ਾਵਾਂ ਤੋਂ ਜਾਣੂ ਜ਼ਰੂਰ ਕਰਵਾ ਦਿਓ। ਭਾਰਤੀ ਨਿਆਂ ਸੰਹਿਤਾ B N S ਵਿੱਚ ਅਜਿਹੇ ਅਪਰਾਧਾਂ ਲਈ ਸ਼ੁਰੂ ਵਿੱਚ ਕਮਿਊਨਿਟੀ ਸਰਵਿਸ ਵਰਗੀਆਂ ਸਜ਼ਾਵਾਂ ਨਿਰਧਾਰਿਤ ਕੀਤੀਆਂ ਗਈਆਂ ਹਨ ਅਤੇ ਜੇਕਰ ਕੋਈ ਵਿਅਕਤੀ ਅਜਿਹੇ ਅਪਰਾਧ ਬਾਰ-ਬਾਰ ਕਰਦਾ ਹੈ, ਤਾਂ ਉਸ ਨੂੰ ਦੂਸਰੇ ਤਰ੍ਹਾਂ ਦੀਆਂ ਸਖਤ ਸਜ਼ਾਵਾਂ ਦੇਣ ਦਾ ਵੀ ਕਾਨੂੰਨ ਹੈ। ਉਮੀਦ ਹੈ ਅੱਜ ਦਾ ਪੰਜਾਬ ਤੁਹਾਨੂੰ ਅਜਿਹੇ ਬਹੁਤ ਸਾਰੇ ਬਿੰਦੂਆਂ ਤੋਂ ਜਾਣੂ ਕਰਵਾ ਰਿਹਾ ਹੈ, ਜਿਨ੍ਹਾਂ ਪ੍ਰਤੀ ਤੁਸੀਂ ਕਈ ਵਾਰ ਉਦਾਸੀਨ ਹੋ ਰਹੇ ਹੋਵੋਗੇ। ਸਾਡਾ ਮਕਸਦ ਤੁਹਾਨੂੰ ਚੁਕੰਨਾ ਅਤੇ ਜਾਗਰੂਕ ਸ਼ਹਿਰੀ ਬਣਾਉਣਾ ਹੈ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਨਵੀਂ ਅਪਡੇਟ ਨਾਲ ਫਿਰ ਮਿਲਦੇ ਹਾਂ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।